ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਗੱਲ ਕਰਦੇ ਹਾਂ ਛੋਟੇ ਬੱਚਿਆਂ ਦੀ ਫੀਡ ਲੈਕਟੋਜਨ ਪ੍ਰੋ ਵਨ ਬਾਰੇ, ਜੋ ਪਹਿਲਾਂ ਸਿਰਫ ਇਕੱਲਾ ਲੈਕਟੋਜਨ ਵਨ ਆਉਂਦਾ ਸੀ, ਹੁਣ ਇਸ ਦਾ ਨਾਮ ਲੈਕਟੋਜਨ ਪ੍ਰੋ ਵਨ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਛੋਟੇ ਬੱਚਿਆਂ ਨੂੰ ਮਾਂ ਦਾ ਦੁੱਧ ਹੀ ਬਹੁਤ ਜ਼ਰੂਰੀ ਆ। ਅਗਰ ਕਿਸੇ ਨੂੰ ਦੁੱਧ ਘੱਟ ਆ ਰਿਹਾ ਤਾਂ ਉਹਨਾਂ ਲਈ ਇਹ ਬਹੁਤ ਵਧੀਆ ਬੱਚੇ ਲਈ ਫੀਡ ਹੈ। ਇਸ ਦਾ ਕੋਈ ਵੀ ਸਾਈਡ ਇਫੈਕਟ ਵਗੈਰਾ ਨਹੀਂ ਹੈਗਾ। ਵੈਸੇ ਇੱਕ ਵਾਰ ਆਪਾਂ ਜਦੋਂ ਕਿਸੇ ਬੱਚੇ ਨੂੰ ਪਿਆਉਣਾ ਤਾਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਈਏ। ਅਤੇ ਹੁਣ ਆਪਾਂ ਇਹਨੂੰ ਦੱਸਾਂਗੇ ਕਿੱਦਾਂ ਇਸ ਨੂੰ ਆਪਾਂ ਯੂਜ ਕਰਨਾ ਅਤੇ ਕਿੰਨੇ ਤੋਂ ਕਿੰਨੇ ਟਾਈਮ ਦੇ ਬੱਚੇ ਲਈ ਕਿੱਦਾਂ ਤਿਆਰ ਕਰਨਾ। ਹਾਂਜੀ, ਜੇ ਆਪਾਂ ਪਹਿਲਾਂ ਮੰਨ ਲਓ ਇਸ ਦੇ ਉੱਤੇ ਵੈਸੇ ਤਾਂ ਸਾਰੀ ਜਾਣਕਾਰੀ ਦਿੱਤੀ ਹੁੰਦੀ ਆ, ਜਿਵੇਂ ਛੋਟੇ ਬੱਚੇ ਦੀ ਉਮਰ ਇੱਕ ਤੋਂ ਦੋ ਵੀਕ ਦੇ ਵਿੱਚ ਆ, ਤਾਂ ਉਹਦੇ ਲਈ ਆਪਾਂ ਮੰਨ ਲਓ ਨੱਬੇ ਮਿਲੀਗ੍ਰਾਮ ਪਾਣੀ ਲਵਾਂਗੇ। ਉਸ ਤੋਂ ਬਾਅਦ ਤਿੰਨ ਸਪੂਨ ਇਸ ਦੇ ਪਾਵਾਂਗੇ। ਤਿੰਨ ਸਪੂਨ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਇਸ ਨੂੰ ਇੱਕ ਦਿਨ ਦੇ ਵਿੱਚ ਆਪਾਂ ਛੇ ਵਾਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਹੈ ਕਿ ਆਪਾਂ ਇਸ ਨੂੰ ਬਣਾਉਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਉਸ ਤੋਂ ਬਾਅਦ ਜਿਸ ਭਾਂਡੇ ਦੇ ਵਿੱਚ ਆਪਾਂ ਬੱਚੇ ਨੂੰ ਦੁੱਧ ਪਿਆਉਣਾ, ਉਸ ਨੂੰ ਵੀ ਉਬਾਲ ਲਵਾਂਗੇ ਅਤੇ ਫਿਰ ਆਪਾਂ ਪਾਣੀ ਨੂੰ ਚੰਗੀ ਮਾਤਰਾ ਦੇ ਵਿੱਚ ਉਬਾਲਾਂਗੇ, ਫਿਰ ਉਸ ਨੂੰ ਠੰਡਾ ਹੋਣ ਲਈ ਰੱਖਾਂਗੇ। ਠੰਡਾ ਹੋਣ ਤੋਂ ਬਾਅਦ ਜਿੱਦਾਂ ਆਪਾਂ ਇੱਕ ਤੋਂ ਦੋ ਵੀਕ ਦਾ ਬੱਚਾ ਗਾ ਤਾਂ ਉਹਨੂੰ ਨੱਬੇ ਮਿਲੀਗ੍ਰਾਮ ਪਾਣੀ ਪਾ ਕੇ ਉਹਦੇ ਵਿੱਚ ਆਪਾਂ ਤਿੰਨ ਚਮਚ ਪਾਉਣੇ ਨੇ, ਤਾਂ ਪਹਿਲਾਂ ਬੋਤਲ ਦੇ ਵਿੱਚ ਨਿਸ਼ਾਨ ਦੇ ਅਨੁਸਾਰ ਨੱਬੇ ਐਮ ਐਲ ਪਾਣੀ ਆਪਾਂ ਪਾ ਲਾਂਗੇ। ਉਸ ਤੋਂ ਬਾਅਦ ਉਸ ਦੇ ਵਿੱਚ ਆਪਾਂ ਤਿੰਨ ਸਪੂਨ ਫੀਡ ਦੇ ਪਾ ਲਾਂਗੇ। ਤਿੰਨ ਸਪੂਨ ਆਪਾਂ ਆਪਣੇ ਜੋ ਘਰ ਸਪੂਨ ਹੁੰਦਾ ਉਹ ਨਹੀਂ ਪਾਉਣੇ, ਇਸ ਦੇ ਵਿੱਚ ਸਪੈਸ਼ਲ ਸਪੂਨ ਦਿੱਤਾ ਹੋਏਗਾ ਪਲਾਸਟਿਕ ਦਾ, ਉਹ ਤਿੰਨ ਸਪੂਨ ਹੀ ਪਾਉਣੇ ਨੇ। ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਫਿਰ ਇਸ ਨੂੰ ਆਪਾਂ ਕਿਸੇ ਚਮਚ ਜਾਂ ਚਮਚ ਨਾਲ ਜਾਂ ਕਿਸੇ ਕਟੋਰੇ ਨਾਲ ਬੱਚੇ ਨੂੰ ਪਿਆ ਦੇਵਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਬੱਚੇ ਜਿੱਦਾਂ ਇੱਕ ਤੋਂ ਤਿੰਨ ਵੀਕ ਦੇ ਲਈ ਨੱਬੇ ਮਿਲੀਲੀਟਰ ਪਾਣੀ ਲਓ। ਉਸ ਤੋਂ ਬਾਅਦ ਉਸਨੂੰ ਉਬਾਲਿਆ ਹੋਇਆ ਪਾਣੀ ਲਓ, ਤਿੰਨ ਚਮਚ ਉਸ ਦੇ ਵਿੱਚ ਪਾਊਡਰ ਦੇ ਪਾਓ। ਇਸ ਨੂੰ ਆਪਾਂ ਇੱਕ ਦਿਨ ਦੇ ਵਿੱਚ ਛੇ ਵਾਰ ਪਿਆ ਸਕਦੇ ਹਾਂ। ਅਤੇ ਸਭ ਤੋਂ ਮੇਨ ਗੱਲ ਇਹ ਹੈ ਕਿ ਜਦੋਂ ਵੀ ਆਪਾਂ ਇੱਕ ਵਾਰ ਇਹ ਦੁੱਧ ਤਿਆਰ ਕਰ ਲਿਆ ਤਾਂ ਉਸਨੂੰ ਨਾਲ ਹੁੰਦੇ ਪਿਆ ਦਿਓ। ਜੋ ਬਚਿਆ ਹੋਇਆ ਦੁੱਧ ਆ, ਅੱਧੇ ਘੰਟੇ ਤੋਂ ਬਾਅਦ ਉਸ ਦੁੱਧ ਨੂੰ ਦੁਬਾਰਾ ਬੱਚੇ ਨੂੰ ਯੂ ਯੂਜ ਨਾ ਕਰੋ। ਉਸ ਤੋਂ ਬਾਅਦ ਜਿਵੇਂ ਤਿੰਨ ਤੋਂ ਚਾਰ ਵੀਕ ਦਾ ਬੱਚਾ ਤਾਂ ਉਹਦੇ ਲਈ ਇੱਕ ਸੌ ਵੀਹ ਮਿਲੀਲੀਟਰ ਪਾਣੀ ਲਓ, ਤਾਂ ਉਹਦੇ ਵਿੱਚ ਆਪਾਂ ਚਾਰ ਸਪੂਨ ਪਾਵਾਂਗੇ। ਇਹ ਤਿੰਨ ਤੋਂ ਚਾਰ ਵੀਕ ਦੇ ਬੱਚੇ ਲਈ ਦਿਨ ਦੇ ਵਿੱਚ ਪੰਜ ਵਾਰ ਆਪਾਂ ਪਿਆ ਸਕਦੇ ਹਾਂ। ਉਸ ਤੋਂ ਬਾਅਦ ਇਸ ਤਰ੍ਹਾਂ ਸਾਰੇ ਇਸ ਦੇ ਉੱਤੇ ਲਿਖਿਆ ਹੁੰਦਾ ਵੀ ਆਪਾਂ ਕਿੰਨੇ ਤੋਂ ਕਿੰਨੇ ਵਾਰ ਪਿਆ ਸਕਦੇ ਹਾਂ। ਇੱਦਾਂ ਹੀ ਮੰਨ ਲਓ ਚਾਰ ਤੋਂ ਪੰਜ ਮੰਥ ਜਾਂ ਪੰਜ ਤੋਂ ਛੇ ਮੰਥ ਦਾ ਬੱਚਾ, ਤਾਂ ਉਸਨੂੰ ਦੋ ਸੌ ਦਸ ਮਿਲੀਲੀਟਰ ਪਾਣੀ ਲਵਾਂਗੇ, ਸੱਤ ਸਪੂਨ ਇਸ ਦੇ ਪਾ ਲਵਾਂਗੇ ਅਤੇ ਇਹਨੂੰ ਆਪਾਂ ਦਿਨ ਦੇ ਵਿੱਚ ਪੰਜ ਵਾਰ ਪਿਆ ਸਕਦੇ ਹਾਂ। ਸਭ ਤੋਂ ਮੇਨ ਗੱਲ ਇਹ ਆ ਕਿ ਆਪਾਂ ਇਸ ਨੂੰ ਅੱਧਾ ਘੰਟਾ ਰੱਖ ਕੇ ਉਸ ਤੋਂ ਵੱਧ ਟਾਈਮ ਨਹੀਂ ਪਿਆਉਣਾ, ਕਿਉਂਕਿ ਕਈ ਵਾਰ ਹੁੰਦਾ ਵੀ ਆਪਾਂ ਜੋ ਪਹਿਲਾਂ ਬਚਿਆ ਪਿਆ ਸੀ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਆ ਜਾਂ ਆਪਾਂ ਦੁਬਾਰਾ ਮਿਲਾ ਲਿਆ। ਕਦੇ ਵੀ ਇੱਦਾਂ ਦੀ ਗਲਤੀ ਨਾ ਕਰੋ। ਜੋ ਇੱਕ ਵਾਰ ਦੁੱਧ ਤਿਆਰ ਕਰ ਲਿਆ, ਨਾ ਤਾਂ ਉਹਦੇ ਵਿੱਚ ਦੁਬਾਰਾ ਤੁਸੀਂ ਫੀਡ ਪਾਓ, ਨਾ ਹੀ ਉਹਦੇ ਵਿੱਚ ਪਾਣੀ ਮਿਲਾਓ ਅਤੇ ਨਾ ਹੀ ਉਸਨੂੰ ਅੱਧੇ ਘੰਟੇ ਬਾਅਦ ਦੁਬਾਰਾ ਬੱਚੇ ਨੂੰ ਦਿਓ। ਹੁਣ ਆਪਾਂ ਇਸ ਦੀ ਜੇ ਗੱਲ ਕਰਦੇ ਹਾਂ ਤਾਂ ਐਮ ਆਰ ਪੀ ਵਗੈਰਾ ਦੀ, ਤਾਂ ਇਹ ਮੰਨ ਲਓ ਐਮ ਆਰ ਪੀ ਇਸ ਦੀ ਹੈਗੀ ਹੈ ਚਾਰ ਸੌ ਪਚਾਸੀ ਰੁਪਏ। ਜਿੱਦਾਂ ਕੋਈ ਵੀ ਆਪਾਂ ਚੀਜ਼ ਜਦੋਂ ਖਰੀਦਣੀ ਆ ਤਾਂ ਉਸਦੀ ਬੱਚੇ ਲਈ ਸਭ ਤੋਂ ਜ਼ਰੂਰੀ ਗੱਲ ਆ ਉਸਦੀ ਡੇਟ ਜ਼ਰੂਰ ਚੈੱਕ ਕਰ ਲਿਆ ਕਰੋ। ਜਿੱਦਾਂ ਹੁਣ ਇਹ ਵਾਲਾ ਇਹ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਤਿਆਰ ਹੋਇਆ ਅਤੇ ਮਈ ਦੋ ਹਜ਼ਾਰ ਪੱਚੀ ਤੱਕ ਇਸ ਦੀ ਲਾਸਟ ਡੇਟ ਆ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੜੀ ਕੰਪਨੀ ਦਾ ਦੁੱਧ ਪਿਲਾ ਰਹੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।